ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਭੁੱਲਣਹਾਰ ਹਾਂ ਤੇ ਵਾਹਿਗੁਰੂ ਬਖਸ਼ਣਹਾਰ। ਅਸੀਂ ਉਹਨਾਂ ਦੀਆਂ ਬਖਸ਼ਿਸ਼ਾਂ ਦਾ ਅੰਤ ਨਹੀਂ ਪਾ ਸਕਦੇ। ਆਓ ਅੱਜ ਅਸੀਂ ਗੁਰੂ ਅਮਰਦਾਸ ਜੀ ਦੇ ਸਮੇਂ ਦੀ ਸਾਖੀ ਪੜ੍ਹੀਏ, ਜਿਸ ਵਿੱਚ ਗੰਗਾ ਰਾਮ ਇੱਕ ਵਾਰ ਬਖਸ਼ਿਸ਼ ਮਿਲਣ ਤੋਂ ਬਾਅਦ ਗੁਰੂ ਜੀ ਨੂੰ ਭੁੱਲ ਜਾਂਦਾ ਹੈ, ਪਰ ਗੁਰੂ ਜੀ ਫਿਰ ਬਖਸ਼ਿਸ਼ਾਂ ਕਰਦੇ ਹਨ ਤੇ ਉਸ ਨੂੰ ਨਾਮਦਾਨ ਤੇ ਸ਼ਾਹਪੁਣੇ ਦੀ ਦਾਤ ਦਿੰਦੇ ਹਨ। ਸ਼ਾਹਪੁਣਾ ਵੀ ਇੱਕ ਹੁਨਰ ਹੈ ਤੇ ਖਾਸ ਕਰਕੇ ਪੁਰਾਣੇ ਸ਼ਾਹ, ਜੋ ਅਸਲ ਸ਼ਾਹ ਕਹਿਲਾਉਣ ਦੇ ਲਾਇਕ ਸਨ, ਉਹ ਵਿਰਲੇ ਹੀ ਹੁੰਦੇ ਹਨ। ਇਹ ਸ਼ਾਹਪੁਣੇ ਦਾ ਕੰਮ ਆਮ ਤੌਰ ਤੇ ਹਿੰਦੂ ਲੋਕ ਹੀ ਕਰਦੇ ਹਨ ਤੇ ਮੁਸਲਮਾਨੀ ਰਾਜ ਦੇ ਸਮੇਂ ਵੀ, ਖਾਸ ਕਰਕੇ ਅਕਬਰ ਦੇ ਜ਼ਮਾਨੇ ਵਿੱਚ, ਸ਼ਾਹਪੁਣੇ ਦੇ ਕੰਮ ਲਈ ਹਿੰਦੂ ਖਾਸ ਤੌਰ ਤੇ ਬਹੁਤ ਤਰੱਕੀ ਕਰ ਗਏ ਸਨ। ਇਹਨਾਂ ਦਿਨਾਂ ਵਿੱਚ ਹੀ ਗੰਗਾ ਰਾਮ ਨਾਮੀ, ਜੋ ਬਹੁਤ ਵੱਡਾ ਸ਼ਾਹ ਸੀ ਤੇ ਮਸ਼ਹੂਰ ਵੀ ਦੂਰ-ਦੂਰ ਤੱਕ ਸੀ, ਕਿਸੇ ਗੇੜ ਨਾਲ ਫਕੀਰ ਹੋ ਗਿਆ। ਪੈਸੇ ਪੈਸੇ ਤੋਂ ਆਤਰ ਹੋ ਗਿਆ। ਉਸ ਭੁੱਖੇ ਮਰਦੇ ਨੇ ਸੋਚਿਆ ਕਿ ਹੁਣ ਕੀ ਕਰੀਏ, ਪੈਸਾ ਕੋਲ ਨਹੀਂ ਰਿਹਾ। ਜਿਹੜੀ ਥਾਂ ਸ਼ਾਹਪੁਣਾ ਕੀਤਾ ਹੋਵੇ, ਉੱਥੇ ਮੰਗਣ ਦਾ ਕੰਮ ਹੋ ਹੀ ਨਹੀਂ ਸਕਣਾ, ਕਿਉਂਕਿ ਜਾਣਕਾਰ ਅੱਗੇ ਹੱਥ ਅੱਡਦਿਆਂ ਤਾਂ ਸ਼ਰਮ ਮਹਿਸੂਸ ਹੁੰਦੀ ਹੈ। ਉਹਨਾਂ ਅੱਗੇ ਹੱਥ ਉੱਠਦਾ ਹੀ ਨਹੀਂ ਕਿ ਇਹਦੇ ਵਿੱਚ ਕੁਝ ਪਾ, ਪਰ ਅੱਡੇ ਬਗੈਰ ਗੁਜ਼ਾਰਾ ਨਹੀਂ ਹੁੰਦਾ। ਫਿਰ ਕਰੀਏ ਕੀ ਤੇ ਕਿੱਥੇ ਜਾਈਏ? ਇਹਨਾਂ ਵਿਚਾਰਾਂ ਵਿੱਚ ਗੰਗਾ ਰਾਮ ਡੁੱਬ ਗਿਆ। ਇਨ੍ਹੀਂ ਦਿਨੀਂ ਗੁਰੂ ਅਮਰਦਾਸ ਜੀ ਗੋਇੰਦਵਾਲ ਵਿੱਚ ਸਨ ਤੇ ਆਪ ਦਾ ਜਸ ਦੂਰ ਦੂਰ ਤੱਕ ਪਸਰ ਰਿਹਾ ਸੀ ਤੇ ਖਾਸ ਕਰਕੇ ਆਪ ਦੇ ਲੰਗਰ ਦੀ ਚਰਚਾ ਚਾਰੇ ਪਾਸੇ ਵਿਸ਼ੇਸ਼ ਸੀ। ਲੰਗਰ ਵੀ ਨਿਰਾ ਰੋਟੀ ਦਾਲ ਵਾਲਾ ਨਹੀਂ ਸੀ। ਲੰਗਰ ਦੌਲਤ ਵੰਡੀਐ, ਰਸ ਅੰਮ੍ਰਿਤ ਖੀਰ ਘਿਆਲੇ। ਜੋ ਵੀ ਮਾਇਆ ਆਉਂਦੀ, ਸਭ ਲੰਗਰ ਵਿੱਚ ਹੀ ਪਾ ਦਿੱਤੀ ਜਾਂਦੀ ਸੀ ਤੇ ਗੁਰੂ ਅਮਰਦਾਸ ਜੀ ਨੇ ਲੰਗਰ ਵਿੱਚ ਅਭੇਦਤਾ ਵੀ ਵਰਤਾਈ ਸੀ। ਕੋਈ ਆਵੇ, ਊਚ ਨੀਚ, ਅਮੀਰ ਗਰੀਬ, ਸਭ ਇੱਕ ਪੰਗਤ ਵਿੱਚ ਬੈਠ ਕੇ ਛਕੇ। ਇਹ ਅਸੂਲ ਚਲਾ ਦਿੱਤਾ ਸੀ। ਇਹ ਮਹਿਮਾ ਗੰਗਾ ਰਾਮ ਨੇ ਵੀ ਸੁਣੀ ਸੀ। ਸੋਚਦੇ ਸੋਚਦੇ ਉਹ ਇਸੇ ਨਤੀਜੇ ਤੇ ਪੁੱਜਾ ਕਿ ਗੋਇੰਦਵਾਲ ਹੀ ਇਸ ਵੇਲੇ ਐਸੀ ਥਾਂ ਹੈ ਜਿੱਥੇ ਮੇਰਾ ਪਰਦਾ ਵੀ ਰਹਿ ਸਕਦਾ ਹੈ ਤੇ ਰੋਟੀ ਵੀ ਮਿਲ ਸਕਦੀ ਹੈ।
ਇਹ ਵਿਚਾਰ ਕੇ ਉਹ ਗੋਇੰਦਵਾਲ ਸਾਹਿਬ ਆ ਗਿਆ ਤੇ ਸੇਵਾ ਵਿੱਚ ਲੱਗ ਪਿਆ। ਇੱਕ ਦਿਨ ਸੇਵਾ ਕਰਦਿਆਂ ਕਰਦਿਆਂ ਗੁਰੂ ਅਮਰਦਾਸ ਜੀ ਨੇ ਆਵਾਜ਼ ਦੇ ਕੇ ਆਖਿਆ, ਸ਼ਾਹ ਜੀ, ਤਕੜੇ ਤਾਂ ਹੋ, ਕਦੋਂ ਦੇ ਇੱਥੇ ਆਏ ਹੋ? ਸ਼ਾਹ ਬੜੀ ਅਧੀਨਗੀ ਨਾਲ ਆਖਣ ਲੱਗਾ, ਮਹਾਰਾਜ, ਜਾਨੀ ਜਾਨ ਹੋ, ਹੁਣ ਅਸੀਂ ਸ਼ਾਹ ਕਾਹਦੇ ਹਾਂ, ਇਸ ਵੇਲੇ ਤਾਂ ਤੁਹਾਡੇ ਦਰ ਦੇ ਮੰਗਤੇ ਹਾਂ। ਨਾ ਸ਼ਾਹ ਜੀ, ਤੁਸੀਂ ਸਾਡੇ ਸ਼ਾਹ ਹੀ ਹੋ, ਅਸਾਂ ਤਾਂ ਸ਼ਾਹ ਹੀ ਜਾਤਾ ਹੈ। ਮਹਾਰਾਜ, ਜੇ ਤੁਸੀਂ ਸ਼ਾਹ ਹੀ ਜਾਤਾ ਹੈ ਤਾਂ ਇਹ ਤੇ ਤੁਹਾਡੀ ਕਿਰਪਾ ਹੀ ਹੈ। ਤੁਸੀਂ ਜੇ ਗਰੀਬਾਂ ਨੂੰ ਸ਼ਾਹ ਨਾ ਬਣਾਓ ਤਾਂ ਹੋਰ ਕਿਸ ਬਣਾਉਣਾ ਹੈ? ਜੇ ਤੁਹਾਡੇ ਦਰ ਤੇ ਰੋਂਦੇ ਆਈਏ, ਹੱਸਦੇ ਨਾ ਜਾਈਏ ਤਾਂ ਫਿਰ ਤੁਹਾਡੀ ਵਡਿਆਈ ਕਾਹਦੀ ਹੋਈ? ਇਹੋ ਤੇ ਤੁਹਾਡੀ ਵਡਿਆਈ ਹੈ ਜਿਸ ਦੀ ਸਾਰੇ ਸੰਸਾਰ ਵਿੱਚ ਮਹਿਮਾ ਹੋ ਰਹੀ ਹੈ। ਸ਼ਾਹ ਨੇ ਕਿਹਾ, ਚੰਗਾ ਫਿਰ ਸ਼ਾਹ ਜੀ, ਤੁਸੀਂ ਸਾਡੇ ਸ਼ਾਹ ਜੋ ਹੋਏ, ਸੋ ਜਾਓ, ਤੁਸੀਂ ਸ਼ਾਹਪੁਣਾ ਹੀ ਕਰੋ, ਇੱਥੇ ਤੁਸੀਂ ਚੰਗੇ ਨਹੀਂ ਲੱਗਦੇ। ਇਹ ਆਖ ਕੇ ਸਤਿਗੁਰਾਂ ਨੇ ਪੰਜ ਪੈਸੇ ਸ਼ਾਹ ਦੀ ਤਲੀ ਤੇ ਰੱਖ ਦਿੱਤੇ। ਹੋਰ ਕੋਈ ਹੁੰਦਾ ਤੇ ਆਖਦਾ ਕਿ ਇਹ ਕੀ ਰਾਸ ਹੋਈ, ਪਰ ਗੰਗਾ ਰਾਮ ਕਿਸੇ ਸਿਦਕ ਦੇ ਰੰਗ ਵਿੱਚ ਸੀ। ਮੱਥਾ ਟੇਕ ਦਿੱਤਾ ਉਸਨੇ ਸਤਿਗੁਰਾਂ ਨੂੰ। ਸਤਿਗੁਰੂ ਉਸ ਨੂੰ ਕਹਿਣ ਲੱਗੇ, ਗੰਗਾ ਰਾਮ, ਤੁਸੀਂ ਦਿੱਲੀ ਜਾਓ, ਉੱਥੇ ਤੁਹਾਡਾ ਕੰਮ ਚੱਲ ਪਵੇਗਾ। ਗੰਗਾ ਰਾਮ ਸੱਤ ਬਚਨ ਆਖ ਕੇ ਤੇ ਮੱਥਾ ਟੇਕ ਕੇ ਦਿੱਲੀ ਨੂੰ ਰਵਾਨਾ ਹੋ ਗਿਆ। ਗੰਗਾ ਰਾਮ ਕੋਲ ਪੰਜ ਪੈਸੇ ਸਨ ਸਤਿਗੁਰਾਂ ਵਾਲੇ, ਹੋਰ ਕੋਈ ਰਾਸ ਨਹੀਂ ਸੀ। ਦਿੱਲੀ ਜਾ ਕੇ ਗੰਗਾ ਰਾਮ ਨੇ ਤਲਾਸ਼ ਕੀਤੀ ਤਾਂ ਉਸ ਨੂੰ ਚੰਗੇ ਮੌਕੇ ਇੱਕ ਦੁਕਾਨ ਲੱਭ ਗਈ। ਕੁਦਰਤ ਵੇਖੋ, ਅਜੇ ਪਹਿਲੇ ਦਿਨ ਹੀ, ਜਿਸ ਦਿਨ ਕਿ ਗੰਗਾ ਰਾਮ ਨੇ ਦੋ ਪੈਸੇ ਦੇ ਪਤਾਸੇ ਵੰਡ ਕੇ ਦੁਕਾਨ ਦਾ ਮਹੂਰਤ ਕੀਤਾ ਸੀ, ਉਸੇ ਦਿਨ ਹੀ ਇੱਕ ਕੋਈ ਪਠਾਣ ਸਰਦਾਰ ਜਿਸ ਪਾਸ ਪੰਜਾਹ ਹਜ਼ਾਰ ਮੋਹਰਾਂ ਸਨ, ਉਹ ਕਿਸੇ ਸ਼ਾਹ ਦੀ ਭਾਲ ਕਰਦਾ ਫਿਰਦਾ ਸੀ, ਜਿਸ ਪਾਸ ਮੋਹਰਾਂ ਜਮ੍ਹਾਂ ਕਰਵਾ ਕੇ ਉਹ ਲਾਹੌਰ ਦੀ ਹੁੰਡੀ ਲਿਖਵਾ ਲਵੇ, ਪਰ ਹੁਣ ਇੰਨੀ ਵੱਡੀ ਰਕਮ ਨੂੰ ਹੱਥ ਕੋਈ ਨਾ ਪਾਵੇ। ਪਰ ਲਾਹੌਰ ਵਿੱਚ ਏਡੀ ਵੱਡੀ ਹੁੰਡੀ ਕੌਣ ਤਾਰੂ? ਜਦ ਦੋ ਚੌਂ ਸ਼ਾਹਾਂ ਕੋਲੋਂ ਉਹਨੂੰ ਜਵਾਬ ਮਿਲਿਆ ਤੇ ਕਿਸੇ ਸ਼ਾਹਪੁਣੇ ਦੀ ਹਾਮੀ ਨਾ ਭਰੀ, ਤਾਂ ਪੁੱਛਦਿਆਂ ਪੁੱਛਦਿਆਂ ਕਿਸੇ ਉਸ ਪਠਾਣ ਨੂੰ ਦੱਸ ਪਾਈ ਕਿ ਪੰਜਾਬ ਵੱਲੋਂ ਅੱਜ ਇੱਕ ਨਵਾਂ ਸ਼ਾਹ ਆਇਆ ਹੈ ਤੇ ਉਸ ਨੇ ਅੱਜ ਹੀ ਫਲਾਣੀ ਦੁਕਾਨ ਤੇ ਮਹੂਰਤ ਕੀਤਾ ਹੈ।
ਉਸ ਕੋਲੋਂ ਪਤਾ ਕਰ ਲਵੋ, ਉਹ ਸ਼ਾਇਦ ਲੈ ਲਵੇ। ਪਠਾਣ ਨੂੰ ਕਾਹਲ ਸੀ ਤੇ ਉਸ ਨੇ ਉਸੇ ਦਿਨ ਹੀ ਲਾਹੌਰ ਨੂੰ ਤੁਰਨਾ ਸੀ। ਉਹ ਚਾਹੁੰਦਾ ਸੀ ਕਿ ਮੋਹਰਾਂ ਛੇਤੀ ਕਿਸੇ ਸ਼ਾਹ ਨੂੰ ਦੇ ਦੇਵੇ ਤੇ ਲਾਹੌਰ ਦੀ ਹੁੰਡੀ ਕਰਵਾ ਕੇ ਲੈ ਜਾਵੇ ਤੇ ਲਾਹੌਰੋਂ ਜਾ ਕੇ ਮੋਹਰਾਂ ਮਿਲ ਜਾਣ। ਸ਼ਾਹਾਂ ਨੂੰ ਇਸ ਵਪਾਰ ਵਿੱਚ ਕਾਫੀ ਖੱਟੇ ਸੀ। ਜਿਵੇਂ ਅੱਜਕੱਲ੍ਹ ਬੈਂਕਾਂ ਦਾ ਹਿਸਾਬ ਹੈ, ਏਦਾਂ ਉਦੋਂ ਸ਼ਾਹ ਹੀ ਬੈਂਕ ਹੁੰਦੇ ਸਨ ਤੇ ਸ਼ਾਹਾਂ ਦਾ ਇੱਕ ਦੂਜੇ ਨਾਲ ਲੈਣ-ਦੇਣ ਹੁੰਦਾ ਸੀ। ਉਹ ਦੂਰ-ਦੂਰ ਤੱਕ ਇੱਕ ਦੂਜੇ ਦੀ ਹੁੰਡੀ ਇਸ ਤਰ੍ਹਾਂ ਲੈ ਲੈਂਦੇ ਸਨ ਤੇ ਮਗਰੋਂ ਹਿਸਾਬ ਕਰਕੇ ਆਮਦਨ ਵੰਡ ਲੈਂਦੇ ਸਨ। ਉਹ ਪਠਾਣ ਗੰਗਾ ਰਾਮ ਕੋਲ ਆਇਆ ਤਾਂ ਗੰਗਾ ਰਾਮ ਨੇ ਗੁਰੂ ਆਸਰੇ ਉਹ ਮੋਹਰਾਂ ਲੈ ਕੇ ਇੱਕ ਆਪਣੇ ਵਾਕਫ ਸ਼ਾਹ ਵੱਲ ਹੁੰਡੀ ਲਿਖ ਦਿੱਤੀ। ਗੰਗਾ ਰਾਮ ਨੇ ਛੇਤੀ ਹੀ ਉਹ ਮੋਹਰਾਂ ਕਿਸੇ ਤਰੀਕੇ ਨਾਲ ਲਾਹੌਰ ਪਹੁੰਚਾ ਕੇ ਉਸ ਸ਼ਾਹ ਦੇ ਹਵਾਲੇ ਕਰ ਦਿੱਤੀਆਂ, ਜਿਸ ਦੇ ਨਾਮ ਹੁੰਡੀ ਲਿਖੀ ਸੀ, ਤੇ ਇਉਂ ਸ਼ਾਹ ਨੇ ਪਹਿਲੇ ਦਿਨ ਹੀ ਸੌ ਦੀ ਗੋਡੀ ਕਰ ਲਈ ਤੇ ਸੌ ਰੁਪਇਆ ਉਹਨਾਂ ਦਿਨਾਂ ਵਿੱਚ ਬੜਾ ਹੁੰਦਾ ਸੀ। ਗੰਗਾ ਰਾਮ ਦੇ ਮੋਹਰਾਂ ਲੈ ਕੇ ਹੁੰਡੀ ਦੇਣ ਨਾਲ ਉਸ ਦਾ ਨਾਮ ਦਿੱਲੀ ਦੇ ਵੱਡੇ ਸ਼ਾਹਾਂ ਦੀ ਕਤਾਰ ਵਿੱਚ ਆ ਕੇ ਮਸ਼ਹੂਰ ਹੋ ਗਿਆ। ਇਸ ਤਰ੍ਹਾਂ ਗੰਗਾ ਰਾਮ ਦਾ ਕੰਮ ਦਿੱਲੀ ਵਿੱਚ ਚੰਗਾ ਚੱਲ ਪਿਆ ਤੇ ਥੋੜ੍ਹੇ ਚਿਰ ਵਿੱਚ ਹੀ ਉਹ ਪਹਿਲੇ ਵਾਂਗ ਚੋਖੇ ਰੁਪਏ ਵਾਲਾ ਸ਼ਾਹ ਹੋ ਗਿਆ। ਇਹ ਮਾਇਆ ਬੜੀ ਬੁਰੀ ਚੀਜ਼ ਹੈ ਤੇ ਆਦਮੀ ਨੂੰ ਜੇ ਮਾਰਨ ਤੇ ਆਵੇ ਤਾਂ ਇਉਂ ਮਾਰਦੀ ਹੈ ਜੋ ਆਦਮੀ ਮੁੜ ਕੇ ਉੱਠ ਹੀ ਨਹੀਂ ਸਕਦਾ। ਉਧਰ ਗੰਗਾ ਰਾਮ ਦਾ ਕੰਮ ਜਦ ਚੱਲ ਗਿਆ ਤਾਂ ਹੁਣ ਇੱਧਰ ਗੁਰੂ ਅਮਰਦਾਸ ਜੀ ਕੋਲ ਇੱਕ ਦਿਨ ਇੱਕ ਗਰੀਬ ਬ੍ਰਾਹਮਣ ਨੇ ਆ ਕੇ ਬੇਨਤੀ ਕੀਤੀ ਕਿ ਮਹਾਰਾਜ, ਮੇਰੀ ਮਦਦ ਕਰੋ, ਲੜਕੀ ਬੂਹੇ ਤੇ ਬੈਠੀ ਹੈ, ਉਸ ਨੂੰ ਵਿਆਹੁਣਾ ਹੈ, ਪਰ ਕੋਲ ਪੈਸਾ ਕੋਈ ਨਹੀਂ, ਬੜੀ ਹੀ ਮੁਸੀਬਤ ਵਿੱਚ ਹਾਂ। ਤੁਸੀਂ ਨਿਮਾਣਿਆਂ ਦੇ ਨਿਮਾ ਤੁਸੀਂ ਨਿਮਾਣਿਆਂ ਦੇ ਮਾਣ ਹੋ, ਇਸੇ ਲਈ ਆਪ ਪਾਸ ਬੇਨਤੀ ਹੈ ਕਿ ਆਪ ਜ਼ਰੂਰ ਮੇਰੀ ਮਦਦ ਕਰੋ। ਸਤਿਗੁਰੂ ਕਹਿਣ ਲੱਗੇ, ਕਿੰਨਿਆਂ ਕੁ ਪੈਸਿਆਂ ਦੀ ਲੋੜ ਹੈ ਪੰਡਤ ਜੀ? ਸਿਰਫ ਤੀਹ ਰੁਪਏ। ਉਹਨਾਂ ਦਿਨਾਂ ਵਿੱਚ ਤੀਹਾਂ ਰੁਪਇਆਂ ਨਾਲ ਹੀ ਗਰੀਬੀ ਦਾਵੇ ਦਾ ਵਿਆਹ ਹੋ ਜਾਂਦਾ ਸੀ। ਰੁਪਏ ਨਾਲ ਮਹੀਨੇ ਦਾ ਖਰਚ ਚੱਲ ਜਾਂਦਾ। ਸਤਿਗੁਰੂ ਨੇ ਉਸੇ ਵੇਲੇ ਤੀਹ ਰੁਪਏ ਲਿਆ ਕੇ ਦੇਣ ਲਈ ਸੇਵਕ ਨੂੰ ਕਹਿ ਦਿੱਤਾ। ਤਾਂ ਉਹ ਪੰਡਤ ਕਹਿਣ ਲੱਗਾ, ਮਹਾਰਾਜ, ਬੇਨਤੀ ਮੰਨੋ ਤਾਂ ਤੁਹਾਡੀ ਕਿਰਪਾ ਹੈ। ਕੀ? ਸਤਿਗੁਰੂ ਕਹਿਣ ਲੱਗੇ, ਇਹੋ ਹੀ ਕਿ ਤੁਸੀਂ ਮੈਨੂੰ ਦਿੱਲੀ ਦੇ ਕਿਸੇ ਸਿੱਖ ਵੱਲ ਰੁੱਕਾ ਕਰ ਦਿਓ, ਮੈਂ ਰੁਪਏ ਉੱਥੇ ਜਾ ਕੇ ਲਵਾਂ। ਇੱਥੋਂ ਲੈ ਕੇ ਗਿਆ ਤਾਂ ਰਾਹ ਵਿੱਚ ਕਿਸੇ ਖੋਹ ਲਏ ਜਾਂ ਕਿਤੇ ਡਿੱਗ ਢਹਿ ਪੈਣ ਤਾਂ ਫਿਰ ਕੰਮ ਖਰਾਬ ਹੀ ਨਾ ਹੋ ਜਾਵੇ। ਸੋ ਇਹ ਕਿਰਪਾ ਕਰੋ, ਰੁੱਕਾ ਦੇ ਦਿਓ।
ਸਤਿਗੁਰੂ ਕਹਿਣ ਲੱਗੇ, ਇਹ ਗੱਲ ਹੈ ਤਾਂ ਅਸੀਂ ਸ਼ਾਹ ਹੁਰਾਂ ਵੱਲ ਰੁੱਕਾ ਲਿਖ ਦਿੰਦੇ ਹਾਂ। ਸਾਡੇ ਸ਼ਾਹ ਗੰਗਾ ਰਾਮ ਹੁਰੀਂ ਜੋ ਉੱਥੇ ਦਿੱਲੀ ਵਿੱਚ ਹੀ ਹਨ। ਇਹ ਕਹਿ ਕੇ ਸਤਿਗੁਰਾਂ ਸੇਵਕ ਨੂੰ ਕਿਹਾ ਕਿ ਗੰਗਾ ਰਾਮ ਵੱਲ ਰੁੱਕਾ ਲਿਖ ਦਿਓ ਕਿ ਉਹ ਇਸ ਬ੍ਰਾਹਮਣ ਨੂੰ ਤੀਹ ਰੁਪਏ ਦੇ ਦੇਵੇ। ਸੋ ਰੁੱਕਾ ਲਿਖ ਕੇ ਦੇ ਦਿੱਤਾ। ਪੰਡਤ ਰੁੱਕਾ ਲੈ ਕੇ ਜਿਉਂ ਚੱਲਿਆ, ਤੀਜੇ ਦਿਨ ਦਿੱਲੀ ਜਾ ਪੁੱਜਾ। ਉਹਨਾਂ ਦਿਨਾਂ ਵਿੱਚ ਦਿੱਲੀ ਤੇ ਲਾਹੌਰ ਵਾਲੀ ਸੜਕ ਉਹੋ ਹੀ ਸੀ ਜਿਸ ਸੜਕ ਤੇ ਗੋਇੰਦਵਾਲ ਹੈ, ਤੇ ਗੋਇੰਦਵਾਲ ਤੋਂ ਦਿੱਲੀ ਉਸੇ ਰਸਤੇ ਬਹੁਤ ਹੀ ਨੇੜੇ ਸੀ ਤੇ ਸਿੱਧਾ ਰਸਤਾ ਸੀ। ਪੰਡਤ ਨੇ ਪਤਾ ਪੁੱਛ ਕੇ ਗੰਗਾ ਰਾਮ ਦੀ ਦੁਕਾਨ ਦਾ ਰੁਖ ਕੀਤਾ। ਦੁਕਾਨ ਤੇ ਪੁੱਜ ਕੇ ਪੰਡਤ ਨੇ ਆਖਿਆ ਕਿ ਮੈਂ ਗੋਇੰਦਵਾਲ ਤੋਂ ਆਇਆ ਹਾਂ ਤੇ ਗੁਰੂ ਅਮਰਦਾਸ ਜੀ ਨੇ ਭੇਜਿਆ ਹੈ। ਸ਼ਾਹ ਨੇ ਪੰਡਤ ਦਾ ਬੜਾ ਆਦਰ ਮਾਣ ਕੀਤਾ ਤੇ ਆਸਣ ਵਿਛਾ ਕੇ ਪੰਡਤ ਨੂੰ ਬਿਠਾਇਆ ਤੇ ਆਖਣ ਲੱਗਾ, ਹੁਕਮ ਕਰੋ, ਕਿਵੇਂ ਆਏ ਹੋ? ਪੰਡਤ ਨੇ ਉਹ ਰੁੱਕਾ ਕੱਢ ਕੇ ਸ਼ਾਹ ਦੇ ਹਵਾਲੇ ਕੀਤਾ ਤੇ ਕਿਹਾ, ਇਹ ਰੁਪਏ ਸਤਿਗੁਰਾਂ ਕਿਹਾ ਸੀ ਤੁਹਾਥੋਂ ਲੈ ਲਵਾਂ, ਬਸ ਇਹੋ ਹੀ ਕੰਮ ਹੈ। ਰੁੱਕੇ ਦਾ ਨਾਮ ਸੁਣ ਕੇ ਸ਼ਾਹ ਸੋਚੀਂ ਪੈ ਗਿਆ। ਸੋਚਣ ਲੱਗਾ ਕਿ ਸਤਿਗੁਰੂ ਤਾਂ ਬੜੇ ਬੇਪਰਵਾਹ ਹਨ, ਅੱਜ ਤੀਹ ਰੁਪਏ ਦਾ ਰੁੱਕਾ ਆਇਆ ਹੈ, ਕੱਲ੍ਹ ਨੂੰ ਪੰਜਾਹਾਂ ਦਾ ਘੱਲ ਦੇਣਗੇ, ਉਹਨਾਂ ਕਿਹੜਾ ਹਟਣਾ ਹੈ ਫਿਰ ਇਸ ਕੰਮ ਤੋਂ। ਸਤਿਗੁਰੂ ਦੀ ਨਿਗਾਹ ਇੱਧਰ ਹੋ ਗਈ ਤਾਂ ਉਹਨਾਂ ਫਿਰ ਰੁੱਕੇ ਤੇ ਰੁੱਕਾ ਭੇਜੀ ਜਾਣਾ ਹੈ ਤੇ ਪੈਸੇ ਕੋਈ ਐਵੇਂ ਥੋੜ੍ਹੀ ਬਣਦੇ ਨੇ, ਮਸਾਂ ਜਿਹੇ ਹੁਣ ਕੰਮ ਰਾਸ ਆਇਆ ਹੈ, ਜੇ ਏਦਾਂ ਦੇਈ ਗਏ ਤਾਂ ਫਿਰ ਗਰੀਬ ਹੋ ਜਾਵਾਂਗੇ। ਇਹ ਸੋਚ ਕੇ ਮੁਨੀਮ ਨੂੰ ਇਹੋ ਜਿਹੀ ਬੋਲੀ ਵਿੱਚ ਤੇ ਇਸ਼ਾਰੇ ਨਾਲ ਕਿ ਉਹ ਨਾ ਕਰ ਦੇਵੇ, ਕਹਿਣ ਲੱਗਾ, ਮੁਨੀਮ ਜੀ, ਵੇਖੋ ਖਾਂ, ਇੱਥੇ ਗੁਰੂ ਕਾ ਲੇਖਾ ਹੈ ਕਿਤੇ? ਹੁਣ ਮੁਨੀਮ ਕਿਵੇਂ ਕਹਿੰਦਾ ਹੈ ਹੈ ਉਹ ਵਹੀ ਨੂੰ ਫੋਲ ਫੋਲ ਕੇ ਆਖਣ ਲੱਗਾ, ਸ਼ਾਹ ਜੀ, ਗੁਰੂ ਕਾ ਲੇਖਾ ਤਾਂ ਹੈ ਹੀ ਨਹੀਂ ਕਿਤੇ ਇੱਥੇ, ਮੈਂ ਸਾਰਾ ਵੇਖ ਲਿਆ ਹੈ, ਉਹਨਾਂ ਦਾ ਨਾਂ ਹੀ ਵਹੀ ਵਿੱਚ ਹੈ ਨਹੀਂ। ਸ਼ਾਹ ਪੰਡਤ ਨੂੰ ਕਹਿਣ ਲੱਗਾ, ਪੰਡਤ ਜੀ, ਲੇਖਾ ਤਾਂ ਹੈ ਨਹੀਂ, ਉਂਝ ਕਹੋ ਤਾਂ ਮੈਂ ਦੇ ਦਿੰਦਾ ਹਾਂ, ਗੁਰੂ ਦਾ ਆਸਰਾ ਤਾਂ ਸਭ ਨੂੰ ਹੈ ਤੇ ਉਹ ਸਤਿਗੁਰਾਂ ਦੇ ਹੁਕਮ ਦੀ ਬੜੀ ਕਦਰ ਹੈ, ਪਰ ਲੇਖਾ ਕੋਈ ਨਹੀਂ। ਪੰਡਤ ਕਹਿਣ ਲੱਗਾ, ਮੈਂ ਲੇਖੇ ਬਗੈਰ ਲੈਣਾ ਹੀ ਨਹੀਂ। ਤੇ ਸ਼ਾਹ ਦੇ ਕਹਿੰਦਿਆਂ ਕਹਿੰਦਿਆਂ ਕਿ ਪੰਡਤ ਜੀ ਬੈਠੋ ਬੈਠੋ, ਪੰਡਤ ਹੋਰੀਂ ਉੱਠ ਕੇ ਤੁਰ ਆਏ। ਪੰਡਤ ਬਾਜ਼ਾਰ ਵਿੱਚ ਆ ਕੇ ਸੋਚਣ ਲੱਗਾ ਲਓ ਜੀ, ਚੰਗੀ ਹੋਈ। ਉੱਥੇ ਰੁਪਏ ਮਿਲਦੇ ਸੀ, ਉਹ ਲਏ ਨਾ ਤੇ ਰੁੱਕਾ ਲਿਆ, ਪਰ ਰੁੱਕਾ ਬੇਕਾਰ ਗਿਆ। ਇਹ ਗੁਰੂ ਦਾ ਹੁਕਮ ਨਾ ਮੰਨਣ ਦਾ ਹੀ ਫਲ ਹੈ। ਮੈਂ ਜ਼ਿੱਦ ਕੀਤੀ ਕਿ ਰੁੱਕਾ ਹੀ ਦਿਓ ਤੇ ਸਿਆਣਪ ਕੀਤੀ ਕਿ ਰੁਪਏ ਕਿਤੇ ਗੁਆਚ ਹੀ ਨਾ ਜਾਣ। ਉਹ ਗੁਆਚ ਹੀ ਗਏ, ਮਿਲੇ ਜੋ ਨਾ ਤੇ ਫਿਰ ਗਵਾਚੇ ਵਰਗੇ ਹੀ ਹੋਏ ਨਾ। ਸੋਚਿਆ ਸੂ ਕਿ ਗੋਇੰਦਵਾਲ ਜਾਵਾਂ ਤੇ ਸਤਿਗੁਰਾਂ ਕੋਲੋਂ ਰੁਪਏ ਹੀ ਲੈ ਆਵਾਂ। ਇਹ ਸੋਚ ਕੇ ਤੁਰ ਪਿਆ ਤੇ ਗੋਇੰਦਵਾਲ ਪੁੱਜ ਕੇ ਸਤਿਗੁਰਾਂ ਨੂੰ ਕਹਿਣ ਲੱਗਾ, ਮਹਾਰਾਜ, ਸ਼ਾਹ ਤਾਂ ਕਹਿੰਦਾ ਹੈ ਕਿ ਗੁਰੂ ਕਾ ਲੇਖਾ ਹੀ ਕੋਈ ਨਹੀਂ, ਮੈਂ ਵਾਪਸ ਮੁੜ ਆਇਆ ਹਾਂ। ਸਤਿਗੁਰੂ ਕਹਿਣ ਲੱਗੇ, ਅਸਾਂ ਤੇ ਸ਼ਾਹ ਬਣਾਇਆ ਸੀ, ਪਰ ਉਸ ਦੀ ਸ਼ਾਹ ਬਣਨ ਦੀ ਨਹੀਂ ਸਲਾਹ, ਤਾਂ ਫਿਰ ਸਾਡੇ ਕੀ ਵੱਸ? ਨਾਲੇ ਤੂੰ ਹੀ ਕਿਹਾ ਸੀ ਨਾ ਭਈ ਰੁੱਕਾ ਹੀ ਦਿਓ, ਅਸੀਂ ਤਾਂ ਰੁਪਏ ਤੈਨੂੰ ਦੇਣ ਹੀ ਲੱਗੇ ਸਾਂ। ਮਹਾਰਾਜ, ਮੈਥੋਂ ਹੀ ਭੁੱਲ ਹੋਈ ਜੋ ਆਪ ਦਾ ਬਚਨ ਨਹੀਂ ਮੰਨਿਆ। ਸਤਿਗੁਰਾਂ ਨੇ ਉਸੇ ਵੇਲੇ ਪੰਡਿਤ ਨੂੰ ਪੰਜ ਰੁਪਏ ਹੋਰ ਵੱਧ ਦੇ ਦਿੱਤੇ ਤੇ ਆਖਿਆ, ਅੱਛਾ ਪੰਡਤ ਜੀ, ਅਸੀਂ ਤੁਹਾਨੂੰ ਪੈਂਤੀ ਰੁਪਈਏ ਦੇ ਦਿੰਦੇ ਹਾਂ। ਇਹ ਪੰਜ ਰੁਪਏ ਤੁਹਾਡੀ ਖੇਚਲ ਦੇ ਤੁਹਾਨੂੰ ਦੇ ਰਹੇ ਹਾਂ, ਸਾਡੇ ਕਰਕੇ ਤੁਹਾਨੂੰ ਫੇਰਾ ਪਾਉਣਾ ਪਿਆ। ਪੰਡਤ ਅਸੀਸਾਂ ਦਿੰਦਾ ਤੇ ਝੁਕ ਝੁਕ ਕੇ ਪ੍ਰਣਾਮਾਂ ਕਰਦਾ ਬਾਹਰ ਆ ਗਿਆ ਤੇ ਉਸ ਜਾ ਕੇ ਆਪਣਾ ਕਾਰਜ ਕੀਤਾ। ਉਧਰ ਸ਼ਾਹ ਹੁਣਾਂ ਦੀ ਗੱਲ ਸੁਣੋ। ਜਿੱਥੇ ਗੁਰੂ ਕਾ ਲੇਖਾ ਹੀ ਨਾ ਰਹੇ, ਉੱਥੇ ਬਰਕਤ ਕਿੱਥੋਂ ਰਹਿਣੀ ਹੋਈ? ਉਹ ਜਿਵੇਂ ਛੇਤੀ ਨਾਲ ਸ਼ਾਹ ਹੁਰਾਂ ਕੋਲ ਸਤਿਗੁਰਾਂ ਦੀ ਮਿਹਰ ਨਾਲ ਮਾਇਆ ਆਈ ਸੀ, ਉਵੇਂ ਹੀ ਤੁਰ ਗਈ। ਸ਼ਾਹ ਹੁਰੀਂ ਦਿਨਾਂ ਵਿੱਚ ਹੀ ਫੇਰ ਕੰਗਾਲ ਦੇ ਕੰਗਾਲ ਹੋ ਗਏ ਤੇ ਕੰਗਾਲ ਹੋ ਕੇ ਸ਼ਾਹ ਹੁਰਾਂ ਨੂੰ ਸਮਝ ਆਈ ਕਿ ਉਹ ਜਿਹੜੇ ਤੀਹ ਰੁਪਏ ਮੈਂ ਪਿਆਰੇ ਕੀਤੇ, ਨਾ ਦਿੱਤੇ ਗੁਰੂ ਦੇ ਰੁੱਕੇ ਵਾਲੇ ਨੂੰ, ਉਹ ਤੀਹ ਰੁਪਏ ਮੇਰੇ ਬਾਕੀ ਦੇ ਸਾਰੇ ਰੁਪਏ ਹੂੰਝ ਕੇ ਲੈ ਗਏ ਹਨ। ਹੁਣ ਸ਼ਾਹ ਨੂੰ ਪਹਿਲਾ ਸਮਾਂ ਜਦ ਉੱਜੜ ਕੇ ਸਤਿਗੁਰਾਂ ਕੋਲ ਪੁੱਜਾ ਸੀ, ਯਾਦ ਆ ਗਿਆ ਤੇ ਲੱਗਾ ਮਨ ਨੂੰ ਲਾਹਨਤਾਂ ਪਾਉਣ। ਉਹ ਭੈੜਿਆ ਮਨਾ, ਤੂੰ ਉਸ ਗੁਰੂ ਤੋਂ ਤੀਹ ਰੁਪਏ ਪਿਆਰੇ ਜਾਤੇ ਜਿਸ ਦੀ ਮਿਹਰ ਸਦਕਾ ਤੂੰ ਆ ਕੇ ਕੰਗਾਲ ਤੋਂ ਫੇਰ ਸ਼ਾਹ ਬਣ ਬੈਠਾ ਸੈਂ। ਅੱਛਾ, ਹੁਣ ਜਿਹੜੀ ਹੋਣੀ ਸੀ ਉਹ ਤਾਂ ਹੋ ਗਈ, ਹੁਣ ਕੀ ਕਰੀਏ? ਸ਼ਾਹ ਹੋਰੀਂ ਫੇਰ ਸੋਚੀਂ ਪੈ ਗਏ। ਦਿਨ ਦਾ ਭੁੱਲਾ ਸ਼ਾਮੀਂ ਘਰ ਆ ਜਾਵੇ ਤਾਂ ਉਹ ਭੁੱਲਾ ਨਹੀਂ ਕਹੀਦਾ। ਸ਼ਾਹ ਨੇ ਸੋਚਿਆ ਕਿ ਉਸੇ ਗੁਰੂ ਦੀ ਸੇਵਾ ਵਿੱਚ ਹੀ ਚਲੇ ਜਾਈਏ।
ਜਿਸ ਦੇ ਦਰ ਤੋਂ ਅੱਗੇ ਇਹ ਦਾਤ ਮਿਲੀ ਸੀ। ਸੋ ਉਹ ਘਰ ਨਾ ਗਿਆ ਤੇ ਉੱਥੋਂ ਸਿੱਧਾ ਗੋਇੰਦਵਾਲ ਨੂੰ ਤੁਰ ਪਿਆ। ਉਸ ਸੋਚਿਆ ਕਿ ਇਹ ਕਲੰਕੀ ਮੱਥਾ ਸਤਿਗੁਰਾਂ ਦੇ ਸਾਹਮਣੇ ਨਹੀਂ ਲਿਜਾਣਾ ਹੁਣ। ਉਸ ਵੇਲੇ ਬਾਉਲੀ ਸਾਹਿਬ ਦੀ ਸੇਵਾ ਹੋ ਰਹੀ ਸੀ। ਸ਼ਾਹ ਚੁੱਪ ਕਰਕੇ ਉੱਥੇ ਸੇਵਾ ਵਿੱਚ ਲੱਗ ਪਿਆ। ਕਈ ਮਹੀਨੇ ਇਸੇ ਤਰ੍ਹਾਂ ਹੀ ਲੰਘ ਗਏ। ਜਾਣੀ ਜਾਣ ਸਤਿਗੁਰਾਂ ਵੇਖਿਆ ਕਿ ਗੰਗਾ ਰਾਮ ਭੁੱਲ ਕੇ ਫਿਰ ਸਿੱਧੇ ਰਸਤੇ ਤੁਰ ਪਿਆ ਹੈ, ਤਾਂ ਸਤਿਗੁਰੂ ਮਿਹਰ ਦੇ ਘਰ ਵਿੱਚ ਆ ਗਏ। ਇੱਕ ਦਿਨ ਸਤਿਗੁਰੂ ਆ ਰਹੇ ਸਨ ਕਿ ਅੱਗੋਂ ਗੰਗਾ ਰਾਮ ਦੀ ਟੋਕਰੀ ਚੁੱਕੀ ਆ ਰਿਹਾ ਸੀ। ਉਹ ਸਤਿਗੁਰਾਂ ਨੂੰ ਵੇਖ ਕੇ ਜ਼ਰਾ ਪਰੇਡਿਓਂ ਹੋ ਕੇ ਟੋਕਰੀ ਸਿਰ ਤੇ ਧਰੀ ਲੈ ਕੇ ਲੰਘ ਗਿਆ। ਸਤਿਗੁਰੂ ਖਲੋ ਗਏ ਤੇ ਆਵਾਜ਼ ਮਾਰ ਕੇ ਆਖਣ ਲੱਗੇ, ਸ਼ਾਹ ਜੀ, ਕੋਲੋਂ ਕੋਲੋਂ ਲੰਘ ਜਾਂਦੇ ਹੋ, ਕਦੋਂ ਦੇ ਆਏ ਹੋਏ ਹੋ? ਨਿਮਾਣਿਆਂ ਦੇ ਮਾਣ ਸਤਿਗੁਰੂ ਅਮਰਦਾਸ ਜੀ ਦੀ ਆਵਾਜ਼ ਸੁਣ ਕੇ ਗੰਗਾ ਰਾਮ ਨੇ ਟੋਕਰੀ ਥੱਲੇ ਰੱਖ ਦਿੱਤੀ ਤੇ ਚਰਨਾਂ ਤੇ ਢਹਿ ਪਿਆ। ਆਖਣ ਲੱਗਾ, ਹੁਣ ਸ਼ਾਹ ਨਾ ਆਖੋ, ਮੈਂ ਸ਼ਾਹਪੁਣੇ ਤੋਂ ਬਾਜ ਆਇਆ। ਜਿਹੜੀ ਮਾਇਆ ਗੁਰੂ ਤੋਂ ਬੇਮੁਖ ਕਰੇ, ਜਿਹੜੀ ਮਾਇਆ ਲਾਲਚੀ ਤੇ ਪਖੰਡੀ ਬਣਾਵੇ, ਉਸ ਮਾਇਆ ਦੀ ਮੈਨੂੰ ਲੋੜ ਨਹੀਂ। ਸਤਿਗੁਰੂ, ਮੈਨੂੰ ਸੇਵਾ ਵਿੱਚ ਲੱਗੇ ਨੂੰ ਇੱਕ ਸੇਵਾਦਾਰ ਹੀ ਸਮਝ ਲਵੋ, ਪਰ ਸ਼ਾਹ ਨਾ ਆਖੋ ਹੁਣ। ਨਹੀਂ ਗੰਗਾ ਰਾਮ, ਤੂੰ ਤਾਂ ਬਈ ਸਾਡਾ ਸ਼ਾਹ ਹੀ ਹੈ। ਅਸਾਂ ਤੈਨੂੰ ਸ਼ਾਹ ਜੋ ਬਣਾਇਆ ਤਾਂ ਫਿਰ ਸ਼ਾਹ ਹੀ ਆਖਣਾ ਹੋਇਆ ਨਾ। ਸਤਿਗੁਰਾਂ ਕਿਹਾ, ਪਰ ਮਹਾਰਾਜ, ਹੁਣ ਇਸ ਬਖਸ਼ਿਸ਼ ਦੀ ਬਜਾਏ ਤੁਸੀਂ ਸਿੱਖੀ ਸੇਵਕੀ ਬਖਸ਼ੋ। ਦੋਵੇਂ ਹੀ ਕੰਮ ਦੇਵਾਂਗੇ ਐਤਕੀਂ ਗੰਗਾ ਰਾਮ, ਸ਼ਾਹਪੁਣਾ ਵੀ ਦੇਵਾਂਗੇ ਤੇ ਨਾਲ ਹੀ ਸ਼ਾਹਪੁਣੇ ਨੂੰ ਕਾਇਮ ਰੱਖਣ ਲਈ ਨਾਮਦਾਨ ਵੀ ਦਿੰਦੇ ਹਾਂ, ਤਾਂ ਕਿ ਫੇਰ ਭੁੱਲ ਨਾ ਹੋਵੇ ਤੈਥੋਂ। ਇਹ ਆਖ ਕੇ ਸਤਿਗੁਰਾਂ ਨੇ ਗੰਗਾ ਰਾਮ ਨੂੰ ਮੰਜੀ ਦੇ ਕੇ ਦੁਆਬੇ ਦਾ ਮਸੰਦ ਮੁਕੱਰਰ ਕਰ ਦਿੱਤਾ।